ਮੇਰੀ ਉਮਰ ਉਣੰਜਾ ਪੂਰੀ ਹੋ ਗਈ ਹੈ, ਸੱਠ ਪੂਰੀ ਹੋ ਜਾਣੀ ਹੈ ਵੈਸੇ ਜੁਲਾਈ ਦੇ ਵਿੱਚ। ਜੁਲਾਈ ਸੱਠ ਪੂਰੇ ਹੋ ਜਾਣੇ।
ਤੇ ਮੈਮ, ਕਦੋਂ ਸਫ਼ਰ ਸ਼ੁਰੂ ਹੁੰਦਾ ਹੈ ਜੇ Athlete ਪ੍ਰੋਫੈਸ਼ਨ ਬਣਾਉਣ ਦਾ?
ਇਸ ਪ੍ਰੋਫੈਸ਼ਨ ਵਿੱਚ ਤਾਂ ਮੈਂ ਦੋ ਹਜ਼ਾਰ ਸਤਾਰਾਂ ਦੋ ਹਜ਼ਾਰ ਅਠਾਰਾਂ ਵਿੱਚ ਆਈ ਹਾਂ। ਦੋ ਹਜ਼ਾਰ ਸਤਾਰਾਂ ਚ ਮੇਰੇ ਹਸਬੰਡ ਆਏ ਸੀ, ਦੋ ਹਜ਼ਾਰ ਅਠਾਰਾਂ ਚ ਮੈਂ ਆਈ ਹਾਂ ਇਹਦੇ ਵਿੱਚ।
ਹੂੰ ਹੂੰ
ਲੇਕਿਨ ਉਸ ਤੋਂ ਪਹਿਲਾਂ ਮੈਂ ਬਚਪਨ ਵਿੱਚ ਆਪਣੇ ਸਕੂਲ ਟਾਈਮ ਦੇ ਵਿੱਚ ਖੇਡਦੀ ਰਹੀ ਹਾਂ। ਆਪਣੇ ਨੈਸ਼ਨਲ ਤੱਕ ਲੈਵਲ ਤੱਕ ਜਾਂਦੀ ਰਹੀ ਹਾਂ, ਉੱਥੋਂ ਪੋਜੀਸ਼ਨ ਹਾਸਲ ਕੀਤੀਆਂ ਨੇ।
ਹੂੰ
ਉਸ ਤੋਂ ਬਾਅਦ ਫਿਰ ਮੈਰਿਜ ਹੋਣ ਤੋਂ ਮਗਰੋਂ ਫਿਰ ਮੈਂ ਬੱਚੇ ਹੋਏ, ਬੱਚਿਆਂ ਨੂੰ ਸੈੱਟ ਕੀਤਾ। ਜਦੋਂ ਬੱਚੇ ਬਿਲਕੁਲ ਸੈੱਟ ਹੋ ਗਏ, ਆਪਣੇ ਪੈਰਾਂ ਤੇ ਖੜ੍ਹ ਗਏ, ਤੇ ਉਸ ਤੋਂ ਬਾਅਦ ਫਿਰ ਅਸੀਂ ਇਹ ਸਫ਼ਰ ਸਟਾਰਟ ਕਰ ਲਿਆ।
ਹੂੰ ਤੁਸੀਂ ਅ, ਕਦੋਂ ਸ਼ੁਰੂ ਕੀਤਾ ਸੀ ਜੀ Athlete?
ਮੈਂ ਐਕਚੁਅਲੀ ਵੈਸੇ ਪਹਿਲਾਂ ਆਰਮੀ ਨੂੰ ਬਿਲੋਂਗ ਕਰਦਾ। ਮੈਂ ਆਰਮੀ ਚੋਂ ਦੋ ਹਜ਼ਾਰ ਪੰਜ ਦੇ ਵਿੱਚ Retirement ਹੋਇਆ ਸੀ।
ਹੂੰ
ਪਹਿਲਾ ਪੋਜੀਸ਼ਨ- ਜਿਹੜਾ ਕੰਪੀਟੀਸ਼ਨ ਸੀ, ਉਹ ਪਿੰਡ ਹਠੂਰ, ਉਹਦੇ ਵਿੱਚ ਇੱਕ ਦੋ ਕਿਲੋਮੀਟਰ ਦਾ ਕੰਪੀਟੀਸ਼ਨ ਸੀ, ਜਿਹਦੇ 'ਚ ਮੈਂ ਥਰਡ ਪੋਜੀਸ਼ਨ ਮੇਰੀ ਹਾਸਲ ਹੋਈ ਸੀ।
ਹੂੰ ਹੂੰ
ਉਸ ਤੋਂ ਬਾਅਦ ਫਿਰ ਮੈਂ ਪੰਜ ਕਿਲੋਮੀਟਰ ਪਟਿਆਲੇ।
ਤੇ ਮੈਮ, ਤੁਹਾਡਾ ਕਿੱਤਾ ਬੇਸਿਕਲੀ ਹੈ ਕੀ ਸੀ? ਟੀਚਿੰਗ ਦੇ ਵਿੱਚ ਸੀ?
ਮੈਂ ਟੀਚਿੰਗ ਸੀ, ਫਿਜ਼ੀਕਲ ਟੀਚਰ ਸੀ ਮੈਂ, ਤੇ ਮੈਂ ਉਨੱਤੀ ਸਾਲ ਸਰਵਿਸ ਕੀਤੀ ਫਿਜ਼ੀਕਲ ਐਜੂਕੇਸ਼ਨ ਦੇ ਵਿੱਚ ਹੀ, ਟੀਚਰ ਵਿੱਚ।
ਹੂੰ ਹੌਸਲੇ ਬੁਲੰਦ ਹੋਣ ਤਾਂ ਉਮਰਾਂ ਨਹੀਂ ਵੇਖੀਆਂ ਜਾਂਦੀਆਂ। ਮੈਂ ਇਹ ਸ਼ਬਦ ਇਸ ਲਈ ਕਹਿ ਰਿਹਾ ਕਿਉਂਕਿ ਅੱਜ ਅਜਿਹੀਆਂ ਸ਼ਖਸੀਅਤਾਂ ਦੇ ਨਾਲ ਤੁਹਾਨੂੰ ਮਿਲਾ ਰਿਹਾਗਾ ਜਿਨ੍ਹਾਂ ਦੀ ਉਮਰ ਬੇਸ਼ੱਕ ਜ਼ਿਆਦਾ ਹੋਵੇ, ਪਰ ਹੌਸਲੇ ਨੇ ਜਿਹੜੇ ਉਸ ਤੋਂ ਵੀ ਬੁਲੰਦ ਨੇ। ਅੱਜ ਗੱਲਬਾਤ ਕਰਾਂਗੇ ਉਹਨਾਂ Athlete ਐਥਲੀਟਾਂ ਦੇ ਨਾਲ ਜਿਨ੍ਹਾਂ ਨੇ ਅ, ਕਹਿ ਲਈਏ ਪੰਜਾਹ ਸਾਲ ਦੀ ਉਮਰ ਤੋਂ ਬਾਅਦ ਇਸ ਕਿੱਤੇ ਨੂੰ ਚੁਣਿਆ ਤੇ ਬੁਲੰਦੀਆਂ ਵੀ ਹਾਸਲ ਕੀਤੀਆਂ। ਤੇ ਆਓ ਫਿਰ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਮੈਡਮ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਹਾਂਜੀ।
ਤੇ ਕੀ ਨਾਮ ਹੈ ਜੀ ਸਰ?
ਮਹਿੰਦਰ ਸਿੰਘ ਜੀ।
ਤੇ ਤੁਹਾਡਾ ਮੈਡਮ?
ਸਰਬਜੀਤ ਕੌਰ
ਤੇ ਮੈਂ ਜਿੱਦਾਂ ਕਿਹਾ ਕਿ ਹੌਸਲੇ ਬੁਲੰਦ ਹੋਣ ਤਾਂ ਉਮਰਾਂ ਨਹੀਂ ਵੇਖੀਆਂ ਜਾਂਦੀਆਂ, ਤੇ ਹੁਣ ਤੁਹਾਡੀ ਉਮਰ ਕਿੰਨੀ ਹੈ ਜੀ?
ਜੀ। ਮੇਰੀ ਉਮਰ ਉਣੰਜਾ ਪੂਰੀ ਹੋ ਗਈ ਹੈ, ਸੱਠ ਪੂਰੀ ਹੋ ਜਾਣੀ ਹੈ ਵੈਸੇ ਜੁਲਾਈ ਦੇ ਵਿੱਚ।
ਹੂੰ
ਜੁਲਾਈ ਸੱਠ ਪੂਰੇ ਹੋ ਜਾਣੇ।
ਹੂੰ ਤੇ ਮੈਮ, ਕਦੋਂ ਸਫ਼ਰ ਸ਼ੁਰੂ ਹੁੰਦਾ ਹੈ ਜੇ Athlete ਪ੍ਰੋਫੈਸ਼ਨ ਬਣਾਉਣ ਦਾ?
ਇਸ ਪ੍ਰੋਫੈਸ਼ਨ ਵਿੱਚ ਤਾਂ ਮੈਂ ਦੋ ਹਜ਼ਾਰ ਸਤਾਰਾਂ ਦੋ ਹਜ਼ਾਰ ਅਠਾਰਾਂ ਵਿੱਚ ਆਈ ਹਾਂ। ਦੋ ਹਜ਼ਾਰ ਸਤਾਰਾਂ ਚ ਮੇਰੇ ਹਸਬੰਡ ਆਏ ਸੀ, ਦੋ ਹਜ਼ਾਰ ਅਠਾਰਾਂ ਚ ਮੈਂ ਆਈ ਹਾਂ ਇਹਦੇ ਵਿੱਚ।
ਹੂੰ ਹੂੰ
ਲੇਕਿਨ ਉਸ ਤੋਂ ਪਹਿਲਾਂ ਮੈਂ ਬਚਪਨ ਵਿੱਚ ਆਪਣੇ ਸਕੂਲ ਟਾਈਮ ਦੇ ਵਿੱਚ ਖੇਡਦੀ ਰਹੀ ਹਾਂ।
ਤੇ ਆਪਣੇ ਸਕੂਲ ਦੀ ਬੈਸਟ Athlete ਰਹੀ ਹਾਂ ਮੈਂ, ਆਪਣੇ ਨੈਸ਼ਨਲ ਤੱਕ ਲੈਵਲ ਤੱਕ ਜਾਂਦੀ ਰਹੀ ਹਾਂ, ਉੱਥੋਂ ਪੋਜੀਸ਼ਨ ਹਾਸਲ ਕੀਤੀਆਂ ਨੇ।
ਹੂੰ ਹੂੰ
ਉਸ ਤੋਂ ਬਾਅਦ ਫਿਰ ਮੈਰਿਜ ਹੋਣ ਤੋਂ ਮਗਰੋਂ ਫਿਰ ਮੈਂ ਬੱਚੇ ਹੋਏ, ਬੱਚਿਆਂ ਨੂੰ ਸੈੱਟ ਕੀਤਾ। ਜਦੋਂ ਬੱਚੇ ਬਿਲਕੁਲ ਸੈੱਟ ਹੋ ਗਏ, ਆਪਣੇ ਪੈਰਾਂ ਤੇ ਖੜ੍ਹ ਗਏ, ਤੇ ਉਸ ਤੋਂ ਬਾਅਦ ਫਿਰ ਅਸੀਂ ਇਹ ਸਫ਼ਰ ਸਟਾਰਟ ਕਰ ਲਿਆ ਦੋਨਾਂ ਜਣਿਆਂ ਨੇ।
ਹੂੰ ਇਹ ਇੰਸਪਾਇਰੇਸ਼ਨ ਮਿਲਦੀ ਕਿੱਥੋਂ ਆ? ਕਿੱਥੋਂ ਇੰਸਪਾਇਰ ਹੋਏ ਸੀ ਤੁਸੀਂ?
ਨਹੀਂ, ਪਹਿਲਾਂ ਅਸੀਂ Athlete ਹੋਣ ਸੀ, Athlete ਹੋਣ ਕਰਕੇ ਫਿਰ ਦਿਮਾਗ 'ਚ ਸੀ ਵੀ ਨਹੀਂ, ਆਪਣੀ ਸਿਹਤ ਨੂੰ ਕਾਇਮ ਰੱਖਣਾ।
ਹੂੰ
ਫਿਰ ਜਦ ਦੋ ਹਜ਼ਾਰ ਸਤਾਰਾਂ ਦੇ ਵਿੱਚ ਮੇਰੇ ਹਸਬੈਂਡ ਨੇ ਸਟਾਰਟ ਕੀਤਾ ਤੇ ਇਹਨਾਂ ਨੂੰ ਮੈਂ ਦੇਖਿਆ ਵੀ ਇਹਨਾਂ ਨੇ ਸਟਾਰਟ ਕੀਤਾ ਤੇ ਮੈਂ ਵੀ ਇੱਕ Athlete ਆ, ਮੈਂ ਵੀ ਕਰ ਸਕਦੀ ਹਾਂ। ਫਿਰ ਇਹਨਾਂ ਦੇ ਨਾਲ ਹੀ ਮੈਂ ਸਾਥ ਸਾਥ ਲੱਗ ਗਈ, ਦੋਨੋਂ ਫਿਰ ਇਕੱਠੇ ਜਾਣ ਲੱਗ ਗਏ।
ਤੇ ਮਹਿੰਦਰ ਜੀ, ਤੁਹਾਡੀ ਗੱਲ ਕਰਦੇ ਹਾਂ, ਤੁਸੀਂ ਅਹ, ਕਦੋਂ ਸ਼ੁਰੂ ਕੀਤਾ ਸੀ ਜੀ Athlete?
ਮੈਂ ਐਕਚੁਅਲੀ ਵੈਸੇ ਪਹਿਲਾਂ ਆਰਮੀ ਨੂੰ ਬਿਲੋਂਗ ਕਰਦਾ। ਮੈਂ ਆਰਮੀ ਚੋਂ ਦੋ ਹਜ਼ਾਰ ਪੰਜ ਦੇ ਵਿੱਚ Retirement ਹੋਇਆ ਸੀ।
ਹੂੰ
ਉਸ ਤੋਂ ਬਾਅਦ ਫਿਰ ਦੁਬਾਰਾ service as a J E civil ਮੈਂ ਏਅਰਪੋਰਟ ਸਟੇਸ਼ਨ ਹਲਵਾਰਾ ਕਰਦਾ ਰਿਹਾ ਦਸ ਸਾਲ ਦੇ ਕਰੀਬ।
ਹੂੰ
ਤੇ ਉਸ ਤੋਂ ਬਾਅਦ ਜੋ ਮੈਂ Retirement ਹੋਇਆ ਦੋ ਹਜ਼ਾਰ ਸੋਲਾਂ 'ਚ, ਤਾਂ ਇਹ ਸੋਚਿਆ ਵੀ ਆਪਣੀ ਸਿਹਤ ਨੂੰ ਠੀਕ ਰੱਖਣ ਵਾਸਤੇ ਜ਼ਰੂਰੀ ਹੈ ਵੀ ਕੁਛ ਨਾ ਕੁਛ ਐਕਟੀਵਿਟੀ ਕੀਤੀ ਜਾਵੇ।
ਹੂੰ
ਤਾਂ ਮੈਂ ਦੋ ਹਜ਼ਾਰ ਸੋਲਾਂ 'ਚ ਸਤੰਬਰ ਤੋਂ ਥੋੜ੍ਹਾ ਰਨਿੰਗ ਵਗੈਰਾ ਸਟਾਰਟ ਕਰ ਲਈ ਤੇ ਉਸ ਤੋਂ ਬਾਅਦ ਦੋ ਹਜ਼ਾਰ ਸਤਾਰਾਂ ਦੇ ਵਿੱਚ ਫਿਰ ਮੈਂ ਕੰਪੀਟੀਸ਼ਨ ਅਟੈਂਡ ਕਰਨੇ ਸ਼ੁਰੂ ਕਰ ਦਿੱਤੇ।
ਹੂੰ ਹੂੰ ਸ਼ੁਰੂਆਤ ਕਿੱਥੋਂ ਹੁੰਦੀ ਹੈ? ਅ, ਪਹਿਲਾ ਕੰਪੀਟੀਸ਼ਨ ਕਿਹੜਾ ਲੜਿਆ ਸੀ ਤੇ ਕੀ ਪੋਜੀਸ਼ਨ ਹਾਸਲ ਕੀਤੀ?
ਹਾਂਜੀ, ਪਹਿਲਾ ਜਿਹੜਾ ਕੰਪੀਟੀਸ਼ਨ ਸੀ ਉਹ ਪਿੰਡ ਹਠੂਰ, ਉਹਦੇ ਵਿੱਚ ਇੱਕ ਦੋ ਕਿਲੋਮੀਟਰ ਦਾ ਕੰਪੀਟੀਸ਼ਨ ਸੀ, ਜਿਹਦੇ 'ਚ ਮੈਂ ਥਰਡ ਪੋਜੀਸ਼ਨ ਮੇਰੀ ਹਾਸਲ ਹੋਈ ਸੀ।
ਹੂੰ ਹੂੰ
ਉਸ ਤੋਂ ਬਾਅਦ ਫਿਰ ਮੈਂ ਪੰਜ ਕਿਲੋਮੀਟਰ ਪਟਿਆਲੇ, ਫਿਰ ਦਸ ਕਿਲੋਮੀਟਰ ਲੁਧਿਆਣਾ ਯੂਨੀਵਰਸਿਟੀ ਤੇ ਹੋਰ ਬਹੁਤ ਸਾਰੀਆਂ ਰੇਸਾਂ ਅੰਮ੍ਰਿਤਸਰ, ਚੰਡੀਗੜ੍ਹ, ਜਲੰਧਰ ਤੇ ਸੁਲਤਾਨਪੁਰ, ਤੇ ਮਤਲਬ ਹੁਣ ਤੱਕ ਕਾਊਂਟਿੰਗ ਕਰਨਾ ਵੀ ਔਖਾ ਹੋ ਗਿਆ।
ਹੂੰ
ਬੰਗਲੌਰ, ਕਲਕੱਤਾ ਤੇ ਬੰਬੇ, ਚੇਨਈ ਔਰ ਬੰਗਲੌਰ, ਦਿੱਲੀ, ਬਹੁਤ ਬਹੁਤ ਸਾਰੀ ਜਗ੍ਹਾ ਦੇ ਉੱਤੇ ਜਾ ਕੇ ਅਸੀਂ ਰੇਸਾਂ ਲਾਈਆਂ ਨੇ।
ਹੂੰ। ਤੇ ਮੈਮ, ਤੁਹਾਡਾ ਕਿੱਤਾ ਬੇਸਿਕਲੀ ਹੈ ਕੀ ਸੀ? ਟੀਚਿੰਗ ਦੇ ਵਿੱਚ ਸੀ ਤੁਸੀਂ?
ਮੈਂ ਟੀਚਿੰਗ ਸੀ, ਫਿਜ਼ੀਕਲ ਟੀਚਰ ਸੀ ਮੈਂ, ਤੇ ਮੈਂ ਉਨੱਤੀ ਸਾਲ ਸਰਵਿਸ ਕੀਤੀ ਫਿਜ਼ੀਕਲ ਐਜੂਕੇਸ਼ਨ ਦੇ ਵਿੱਚ ਹੀ, ਟੀਚਰ 'ਚ।
ਹੂੰ ਹੂੰ
ਤੇ ਉਸ ਤੋਂ ਬਾਅਦ ਜਦ ਦੋ ਹਜ਼ਾਰ ਸੋਲਾਂ ਦੇ ਵਿੱਚ ਮਤਲਬ ਇਹ ਇਹ ਆਈ, ਦੋ ਹਜ਼ਾਰ ਅਠਾਰਾਂ ਦੇ ਵਿੱਚ ਮੈਂ ਆਈ ਇੱਧਰ, ਤੇ ਉਹਦੇ ਨਾਲ ਨਾਲ ਫਿਰ ਲਗਾਤਾਰ ਹੀ ਮਤਲਬ ਚੱਲਦਾ ਰਿਹਾ ਸਾਡਾ।
ਹੂੰ
ਜਿਸ ਤਰ੍ਹਾਂ ਪਹਿਲਾਂ ਅਸੀਂ ਮੈਰਾਥਨ ਸ਼ੁਰੂ ਕੀਤੀ।
ਹੂੰ
ਮੈਰਾਥਨ ਦੀ ਵੈਸੇ ਪੰਜ ਕਿਲੋਮੀਟਰ ਰੇਸ ਹੀ ਹੁੰਦੀ ਆ। ਪੰਜ ਕਿਲੋਮੀਟਰ ਤੋਂ ਮੈਂ ਸਟਾਰਟ ਕੀਤੀ ਆ, ਪੰਜ ਕਿਲੋਮੀਟਰ ਕੀਤੀ, ਫਿਰ ਦਸ ਕਿਲੋਮੀਟਰ ਕੀਤੀ, ਉਸ ਤੋਂ ਮਗਰ ਇੱਕੀ ਕਰਨ ਲੱਗੇ, ਫਿਰ ਪੱਚੀ ਕਿਲੋਮੀਟਰ, ਇਸ ਤਰ੍ਹਾਂ ਹੌਲੀ ਹੌਲੀ ਵੱਧਦੇ ਗਏ।
ਹੂੰ ਹੂੰ
ਅਸੀਂ ਹੁਣ ਦੋ ਹਜ਼ਾਰ ਤੇਈ ਦੇ ਵਿੱਚ ਬਿਆਲੀ ਕਿਲੋਮੀਟਰ ਕਰਕੇ ਆਏ ਦੋਨੋਂ ਜਾਣੇ, ਉਹ ਬੰਬੇ ਕੀਤੀ ਅਸੀਂ।
ਉਹ ਕਿੱਥੇ ਕਰੀ ਹੈ ਜੀ? ਹੂੰ
ਇਹ ਟੀ ਸੀ ਐਸ ਦੇ ਹੁੰਦੀਆਂ ਨੇ, ਚਾਰ ਹੁੰਦੀਆਂ ਨੇ, ਦਸ ਕਿਲੋਮੀਟਰ, ਇੱਕੀ ਕਿਲੋਮੀਟਰ, ਪੱਚੀ ਕਿਲੋਮੀਟਰ ਤੇ ਬਿਆਲੀ ਕਿਲੋਮੀਟਰ।
ਹੂੰ ਹੂੰ
ਇਹ ਚਾਰ ਹੀ ਪੂਰੀਆਂ ਹੁੰਦੀਆਂ ਨੇ ਤੇ ਇੱਕ ਪ੍ਰੋਗਰਾਮ ਦਾ ਸਾਨੂੰ ਪੂਰਾ ਵੱਡਾ ਸਰਟੀਫਿਕੇਟ ਮਿਲਦਾ, ਤੇ ਉਹ ਸਾਨੂੰ ਦੋਨਾਂ ਜਣਿਆਂ ਨੂੰ ਮਿਲ ਚੁੱਕੇ ਆ।
ਹੂੰ ਹੂੰ
ਤੇ ਉਸ ਤੋਂ ਇਲਾਵਾ ਮੈਂ ਮਾਸਟਰ ਗੇਮ ਦੇ ਵਿੱਚ, ਜਿਸ ਤਰ੍ਹਾਂ ਮਸਤੂਆਣਾ ਸਾਹਿਬ ਹੋਏ ਹੈ, ਆਪਣੇ ਐਲ ਪੀ ਓ ਜਲੰਧਰ ਤੇ ਅੰਮ੍ਰਿਤਸਰ ਹੋਏ, ਚੰਡੀਗੜ੍ਹ ਹੋਏ, ਮਾਸਟਰ ਗੇਮ ਜਿੱਥੇ ਵੀ ਤਕਰੀਬਨ ਹੁੰਦੀਆਂ ਨੇ ਸਾਰੇ ਅਸੀਂ ਮਾਸਟਰ ਗੇਮਸ ਵੀ ਕਰਦੇ ਹਾਂ ਔਰ ਮੈਰਾਥਨ ਵੀ।
ਹੂੰ ਹੂੰ
ਮੈਰਾਥਨ ਤਾਂ ਸ਼ਾਇਦ ਅਸੀਂ ਕੋਈ ਕਦੇ ਨਾ ਛੱਡੀ ਹੋਵੇ, ਕੋਈ ਬਠਿੰਡਾ ਹੋਇਆ, ਜਲੰਧਰ ਹੋਇਆ, ਅੰਮ੍ਰਿਤਸਰ ਵਗੈਰਾ, ਉਹ ਤੁਹਾਨੂੰ ਇਹਨਾਂ ਨੇ ਦੱਸ ਦਿੱਤਾ ਵੀ ਕੋਈ ਇਹੋ ਜਿਹੀ ਜਗ੍ਹਾ ਹੈ ਨਹੀਂ ਜਿੱਥੇ ਅਸੀਂ ਨਹੀਂ ਜਾਈਏ।
ਹੂੰ ਹੂੰ
ਔਰ ਉੱਥੋਂ ਵੀ ਫਿਰ ਇਹ ਹੁੰਦਾ ਵੀ ਸਾਨੂੰ ਇਹ ਹੁੰਦਾ ਵੀ ਪੋਜੀਸ਼ਨ ਲੈ ਕੇ ਹੀ ਆਉਣੀ ਆ, ਮਤਲਬ ਪ੍ਰੈਕਟਿਸ ਇੰਨੀ ਜ਼ਿਆਦਾ ਫਿਰ ਹੁੰਦੀ ਆ, ਕਰੀਦੀ ਆ ਵੀ ਪੋਜੀਸ਼ਨ ਹਾਸਲ ਕਰਨੀ ਕਰਨੀ ਆ, ਜੋ ਕੁਛ ਮਰਜ਼ੀ ਹੋਵੇ।
ਹੂੰ
ਇਹਦੇ ਵਿੱਚ ਥੋੜ੍ਹੀ ਜਿਹੀ ਦਸ ਸਾਲ ਦਾ ਵੀ ਗੈਪ ਹੋ ਜਾਂਦਾ, ਕਈ ਵਾਰ ਪੰਦਰਾਂ ਸਾਲ ਦਾ ਵੀ ਗੈਪ ਹੋ ਜਾਂਦਾ ਮੈਰਾਥਨ ਦੇ ਵਿੱਚ। ਲੇਕਿਨ ਜਿਹੜੇ ਮਾਸਟਰ ਗੇਮਸ ਹੁੰਦੇ ਉਹ 'ਚ ਹਰ ਪੰਜ ਸਾਲ ਦਾ ਗੈਪ ਹੁੰਦਾ। ਇਹ ਮੈਂ ਨੈਸ਼ਨਲ, ਇੰਟਰਨੈਸ਼ਨਲ ਕਰ ਚੁੱਕੀ ਹਾਂ।
ਅੱਛਾ, ਕਈ ਵਾਰੀ ਰਿਸ਼ਤੇਦਾਰੀ ਦੇ ਵਿੱਚ ਚਲੇ ਜਾਂਦੇ ਆ ਤੇ ਮਜਬੂਰੀਆਂ ਵੀ ਬਣ ਜਾਂਦੀਆਂ ਨੇ, ਜਿਹਨੂੰ ਕਹਿ ਲਈਏ ਇੱਕ ਲਾਗ ਲੱਗ ਗਈ ਹੈ ਜਾਂ ਚੇਟਕ ਲੱਗ ਗਈ ਹੈ ਇਸ ਚੀਜ਼ ਦੀ ਵੀ ਮੈਂ ਦੌੜਨਾ ਹੀ ਦੌੜਨਾ, ਤੇ ਉੱਥੇ ਜਾ ਕੇ ਕਿਵੇਂ ਮੈਨੇਜ ਕਰਦੇ ਆ ਫਿਰ?
ਨਹੀਂ, ਵੈਸੇ ਤਾਂ ਅਸੀਂ ਸਾਡੀ ਆਦਤ ਆ ਵੀ ਅਸੀਂ ਰਾਤ ਬਹੁਤ ਘੱਟ ਰਹਿੰਦੇ ਹਾਂ, ਕਿਉਂਕਿ ਸਾਨੂੰ ਇਹ ਹੁੰਦਾ ਵੀ ਅਸੀਂ ਸਵੇਰੇ ਤਾਂ ਵਾਕ ਕਰਨੀ ਆ, ਅਸੀਂ ਰਨਿੰਗ ਕਰਨੀ ਆ, ਸਾਡਾ ਇਹ ਮਿਸ ਨਾ ਹੋ ਜਾਵੇ। ਔਰ ਜਦ ਵੀ ਅਸੀਂ ਜਾਂਦੇ ਹਾਂ, ਜੀ ਹੁਣ ਅਸੀਂ ਬੇਟੇ ਕੋਲ ਜਾਂਦੇ ਹਾਂ, ਉੱਥੇ ਤਾਂ ਅਸੀਂ ਅਕਸਰ ਕਰਦੇ ਹਾਂ, ਤੇ ਚਾਹੇ ਵੱਡੇ ਬੇਟੇ ਕੋਲ ਜਾਈਏ ਚਾਹੇ ਛੋਟੇ ਬੇਟੇ ਕੋਲੇ, ਜਿੱਥੇ ਵੀ ਜਾਣਾ ਅਸੀਂ ਉਹ ਜਗ੍ਹਾ ਲੱਭ ਲੈਣੀ ਆ ਵੀ ਇੱਥੇ ਸਾਡੀ ਆਹ ਰੂਟ ਹੈਗਾ।
ਹੂੰ
ਪਹਿਲਾਂ ਅਸੀਂ ਵਾਕ ਕਰਨੀ ਆ ਸ਼ਾਮ ਨੂੰ, ਦੂਸਰੇ ਦਿਨ ਮਾਰਨਿੰਗ ਕਹਿਣਾ ਵੀ ਇਹ ਆਪਣਾ ਰੂਟ ਜਿਹੜਾ ਸਹੀ ਆ, ਆਪਾਂ ਇੱਥੇ ਰਨਿੰਗ ਕਰਨੀ ਆ। ਤੇ ਪਿੰਡ ਆਉਂਦੇ ਹਾਂ ਤਾਂ ਸਾਡਾ ਹੈ ਕੋਈ ਵੈਸੇ ਤਾਂ ਗਰਾਊਂਡ ਹੈ ਨਹੀਂ ਆਪਣੀ ਕੋਈ ਵੀ ਆਸ-ਪਾਸ ਚੰਗੀ ਤਰ੍ਹਾਂ, ਤੇ ਅਸੀਂ ਜਾਂਦੇ ਦਾਣਾ ਮੰਡੀ ਦੇ ਵਿੱਚ, ਫਿਰ ਫਿਰ ਉਸ ਦਾਣਾ ਮੰਡੀ ਵਿੱਚ ਦੋਨੋਂ ਜਾਣੇ ਜਾ ਕੇ ਪ੍ਰੈਕਟਿਸ ਕਰਕੇ ਆਉਂਦੇ ਹਾਂ।
ਤੇ ਮਹਿੰਦਰ ਜੀ, ਤੁਹਾਡੇ ਕੋਲੇ ਆਉਣਾ, ਰੋਜ਼ਾਨਾ ਦੀ ਰੂਟੀਨ ਕੀ ਹੈ? ਕਿੰਨੇ ਵਜੇ ਉੱਠ ਕੇ ਤੁਸੀਂ ਜਿਹੜਾ ਵਾਕ ਕਰਨ ਜਾਂਦੇ ਹੋ ਜਾਂ ਕਹਿ ਲਈਏ ਦੌੜ ਲਗਾਉਣ ਜਾਂਦੇ ਹੋ?
ਰੋਜ਼ਾਨਾ ਜਿੱਥੋਂ ਸਾਡੀ ਦੋਨਾਂ ਦੀ ਇਹ ਰੂਟੀਨ ਹੈ ਕਿ ਅਸੀਂ ਚਾਰ ਵਜੇ ਸਵੇਰੇ ਬੈੱਡ ਛੱਡ ਦੇਣਾ, ਉਸ ਤੋਂ ਬਾਅਦ ਆਪਣਾ ਇਸ਼ਨਾਨ ਪਾਣੀ ਕਰਕੇ ਤੇ ਮਹਾਰਾਜ ਦਾ ਨਾਮ ਲੈ ਕੇ ਅਸੀਂ ਸਾਢੇ ਪੰਜ ਪੌਣੇ ਛੇ ਵਜੇ ਦੇ ਕਰੀਬ ਬਾਹਰ ਚੱਲ ਜਾਈਦਾ ਦੌੜਨ ਵਾਸਤੇ। ਜਿਸ ਤਰ੍ਹਾਂ ਕਿ ਹੁਣ ਸਾਡੇ ਇੱਥੇ ਅਸੀਂ ਮੁੰਡਿਆਂ ਦਾ ਸਕੂਲ ਹੈ ਰੋੜੀਆਂ ਪਿੰਡ ਦੇ ਲਾਗੇ, ਉੱਥੋਂ ਅਸੀਂ ਸਟਾਰਟ ਕਰਕੇ ਦਾਣਾ ਮੰਡੀ ਦੌੜ ਕੇ ਹੀ ਜਾਈਦਾ। ਉੱਥੇ ਫਿਰ ਸਾਰੇ ਚੱਕਰ ਲਾਈਦੇ, ਉਹ ਪੰਜ ਸੌ ਮੀਟਰ ਦਾ ਪੂਰਾ ਟਰੈਕ ਬਣ ਜਾਂਦਾ ਤੇ ਉੱਥੇ ਪੂਰੀ ਪ੍ਰੈਕਟਿਸ ਕਰਕੇ ਇੱਕ ਘੰਟਾ ਪ੍ਰੈਕਟਿਸ ਕਰਕੇ ਫਿਰ ਵਾਪਸ ਰਨਿੰਗ ਕਰਕੇ ਹੀ ਵਾਪਸ ਫਿਰ ਆ ਜਾਈਦਾ।
ਤੁਸੀਂ ਕਿੰਨੇ ਸਾਲ ਦੀ ਉਮਰ 'ਚ ਸ਼ੁਰੂ ਕੀਤਾ ਸੀ ਰਨਿੰਗ ਕਰਨਾ?
ਮੈਂ ਸੱਠ ਸਾਲ ਤੋਂ ਬਾਅਦ ਹੀ ਸਟਾਰਟ ਕੀਤਾ ਇਹ। ਮੈਂ ਜਦੋਂ ਮੈਰਾਥਨ ਵਗੈਰਾ ਕਰਨੀ ਹੈ ਨਾ, ਉਹ ਸੱਠ ਸਾਲ ਤੋਂ ਬਾਅਦ ਸਟਾਰਟ ਕੀਤਾ।
ਤੇ ਇਹ ਸੱਠ ਸਾਲ ਦੀ ਉਮਰ ਤੋਂ ਬਾਅਦ ਹੀ ਕਿਉਂ ਆਇਆ ਮਨ ਦੇ ਵਿੱਚ ਵੀ ਐਜ ਏ Athlete ਜਾਂ ਕਹਿ ਲਈਏ ਆਪਾਂ ਨੂੰ ਕੰਪੀਟੀਸ਼ਨ ਲੜਨੇ ਚਾਹੀਦੇ ਨੇ?
ਉਹ ਇਸ ਤਰ੍ਹਾਂ ਸੀ ਕਿ ਸਾਰੀਆਂ ਲਾਇਬਿਲਟੀਆਂ ਜਿਹੜੀਆਂ ਤੁਹਾਡੇ ਆਪਣੇ ਸਾਰੇ ਅੰਗੇਜਮੈਂਟ ਅੰਗੇਜ ਰਹਿੰਦੇ ਹੋ ਤੁਸੀਂ, ਤੁਹਾਡੇ ਸਾਰੇ ਉਹਨੂੰ ਫ੍ਰੀ ਹੋ ਜਾਂਦੇ ਹੋ। ਜਦੋਂ Retirement ਹੋ ਗਈ, ਤੁਹਾਡੇ ਬੱਚੇ ਸੈਟਲ ਹੋ ਗਏ, ਲਾਇਬਿਲਟੀ ਸਾਰੀ ਖਤਮ ਹੋ ਗਈ, ਉਸ ਤੋਂ ਬਾਅਦ ਥੋੜ੍ਹਾ ਮੈਂਟਲੀ ਤੁਸੀਂ ਫ੍ਰੀ ਹੋ। ਮੈਂਟਲੀ ਫ੍ਰੀ ਹੋਣ ਤੋਂ ਬਾਅਦ ਸਿਰਫ ਤੁਸੀਂ ਆਪਣੀ ਇੱਕ ਏਜ ਵੀ ਵੱਧਦੀ ਆ ਤੁਹਾਡੀ, ਫਿਰ ਤੁਹਾਨੂੰ ਬਹੁਤ ਜ਼ਰੂਰੀ ਹੈ ਕਿ ਤੁਸੀਂ ਆਪਣੀ ਸਿਹਤ ਕੰਨੀ ਖਿਆਲ ਰੱਖਣਾ। ਜੋ ਸਿਹਤ ਕੰਨੀ ਖਿਆਲ ਕਰਨ ਲਈ ਐਕਸਰਸਾਈਜ਼ ਤੇ ਡਾਈਟ, ਇਹ ਦੋਨਾਂ ਜ਼ਰੂ ਚੀਜ਼ਾਂ ਦਾ ਖਿਆਲ ਕਰਨਾ ਬਹੁਤ ਜ਼ਰੂਰੀ ਹੈ। ਉਹ ਅਸੀਂ ਇਸ ਚੀਜ਼ ਨੂੰ ਲੈ ਕੇ ਇਹ ਦੋਨਾਂ ਨੇ ਅਸੀਂ ਇਹ ਡਿਸਾਈਡ ਕੀਤਾ ਕਿ ਆਪਾਂ ਹੁਣ ਰਨਿੰਗ ਸਟਾਰਟ ਕਰੀਏ ਤਾਂ ਕਿ ਆਪਣੀ ਫਿਜ਼ੀਕਲ ਫਿਟਨੈਸ ਬਣੀ ਰਹੇ ਤੇ ਇਹ ਸਿਹਤ ਵਾਸਤੇ ਬਹੁਤ ਜ਼ਰੂਰੀ ਹੈ। ਮੈਂ ਇਸ ਅੱਜ ਕੱਲ੍ਹ ਦੇ ਨੌਜਵਾਨ ਬੱਚਿਆਂ ਨੂੰ ਵੀ ਇਹ ਕਹੂੰਗਾ ਕਿ ਸਿਹਤ ਨੂੰ ਸਭ ਤੋਂ ਪਹਿਲਾਂ ਪ੍ਰਾਇੋਰਟੀ ਦੇਣੀ ਚਾਹੀਦੀ ਹੈ। ਬਾਕੀ ਕੰਮ ਵੀ ਜ਼ਰੂਰੀ ਨੇ, ਪਰ ਜਿਵੇਂ ਕਹਿੰਦੇ ਹਨ ਹੱਸਣ ਖੇਡਣ ਮਨ ਕਾ ਚਾਉ, ਤੇ ਉਹਦੇ ਵਾਸਤੇ ਸਾਨੂੰ ਖੇਡਣਾ ਵੀ ਜ਼ਰੂਰੀ ਹੈ, ਬਹੁਤ ਜ਼ਰੂਰੀ ਹੈ, ਜਿਹਦੇ ਵਿੱਚੋਂ ਕਿ ਅੰਦਰੂਨੀ ਖੁਸ਼ੀ ਮਿਲਦੀ ਹੈ, ਬਹੁਤ ਜ਼ਿਆਦਾ ਆਪਣੇ ਆਪ ਨੂੰ ਸੈਟਿਸਫੈਕਸ਼ਨ ਮਿਲਦੀ ਹੈ। ਇਹ ਸਿਰਫ ਇਕੱਲਾ ਇਹੀ ਨਹੀਂ ਹੈ ਕਿ ਅਸੀਂ ਪ੍ਰਾਈਜ਼ ਜਿੱਤ ਕੇ ਆਉਣਾ ਹੈ, ਠੀਕ ਆ, ਉਹ ਉਹ ਅਲੱਗ ਗੱਲ ਹੈ, ਪਰ ਉਹ ਤੋਂ ਇਲਾਵਾ ਆਪਣੀ ਸਿਹਤ ਵਾਸਤੇ ਆਪਾਂ ਨੂੰ ਐਕਸਰਸਾਈਜ਼ ਕਰਨਾ ਔਰ ਉਹਦੇ ਵਿੱਚੋਂ ਰਨਿੰਗ ਜਿਹੜੀ ਹੈ ਨਾ, ਉਹ ਸਭ ਤੋਂ ਜ਼ਿਆਦਾ ਮਾਇਨੇ ਰੱਖਦੀ ਹੈ, ਕਿਉਂਕਿ ਤੁਹਾਡੀ ਪੂਰੇ ਸਰੀਰ ਦੀ ਐਕਸਰਸਾਈਜ਼ ਹੁੰਦੀ ਹੈ ਉਹਦੇ ਵਿੱਚ, ਤੁਹਾਡੇ ਅੰਦਰ ਦਾ ਜੋ ਸਿਸਟਮ ਆ ਉਹਦਾ ਔਰ ਤੁਹਾਡਾ ਐਕਸਟਰਨਲ ਇੰਟਰਨਲ ਦੋਨਾਂ ਦੀ ਹੀ ਐਕਸਰਸਾਈਜ਼ ਹੁੰਦੀ ਹੈ, ਜਿਹਦੇ ਨਾਲ ਕਿ ਸਿਹਤ ਬਣੀ ਰਹਿੰਦੀ ਹੈ।
ਤੇ ਹੁਣ ਤੇ ਹੁਣ ਕਿੰਨੇ ਕਿਲੋਮੀਟਰ ਤੱਕ ਤੁਸੀਂ ਦੌੜ ਲੈਂਦੇ ਹੋ?
ਹੁਣ ਵੀ ਅਸੀਂ ਅੱਠ ਕਿਲੋਮੀਟਰ, ਦਸ ਕਿਲੋਮੀਟਰ ਡੇਲੀ ਕਰਦੇ ਹਾਂ। ਡੇਲੀ ਸਾਡਾ ਰੂਟੀਨ ਆ ਕਿ ਅੱਠ ਕਿਲੋਮੀਟਰ, ਦਸ ਕਿਲੋਮੀਟਰ ਕਰਨਾ ਹੈ। ਮਿਨੀਮਮ ਪੰਤਾਲੀ ਮਿੰਟ, ਪੰਜਾਹ ਮਿੰਟ, ਇੱਕ ਘੰਟਾ, ਇੱਕ ਘੰਟਾ, ਸਵਾ ਘੰਟਾ, ਇਸ ਤਰ੍ਹਾਂ ਪ੍ਰੈਕਟਿਸ ਸਾਡੀ ਵੀਕਲੀ ਇੱਕ ਅਲੱਗ ਪ੍ਰੋਗਰਾਮ ਬਣਿਆ ਹੋਇਆ ਹੈ ਵੀ ਅੱਜ ਇਹ ਕਰਨਾ ਹੈ, ਅਗਲੇ ਦਿਨ ਆਹ ਕਰਨਾ ਹੈ, ਇੱਕ ਦਿਨ ਸਪਰੇਟਾਂ ਲਾਉਣੀਆਂ ਨੇ, ਇੱਕ ਦਿਨ ਲੌਂਗ ਰਨ ਕਰਨੀ ਹੈ, ਉਹ ਸਾਰਾ ਸਿਸਟਮੈਟਿਕ ਚੱਲਦੇ ਆ।
ਤੇ ਮੈਮ, ਮੇਰੇ ਤਾਂ ਸੁਣਨ ਦੇ ਵਿੱਚ ਇਹ ਵੀ ਆਇਆ ਵੀ ਤੁਸੀਂ ਤਾਂ ਆਪਣੇ ਭਰਾ ਨੂੰ ਵੀ ਨਾਲ ਲਾ ਲਿਆ, ਉਹਨਾਂ ਦੀ ਵੀ ਉਮਰ ਬਹੁਤ ਹੈ ਜੀ।
ਹਾਂਜੀ ਹਾਂਜੀ, ਚਲੋ ਉਹਨਾਂ ਦੀ ਉਨਾਸੀ ਸਾਲ ਦੀ ਉਮਰ ਹੋ ਗਈ ਹੈ।
ਉਹਨਾਂ ਦੀ ਉਮਰ ਕਿੰਨੀ ਹੈ? ਹੂੰ।
ਤੇ ਜਦੋਂ ਅਸੀਂ ਦੌੜਦੇ ਸੀ, ਲੇਕਿਨ ਉਹ ਮੈਨੂੰ ਕਈ ਵਾਰ ਕਹਿੰਦੇ ਸੀ ਹੁਣ ਤੁਸੀਂ ਦੌੜਦੇ ਹੋ, ਮੈਨੂੰ ਵੀ ਚਾਹੀਦਾ। ਮੈਂ ਕਿਹਾ ਚਲੋ ਫਿਰ ਤੁਸੀਂ ਵੀ ਚਲੋ। ਫਿਰ ਇਸ ਤਰ੍ਹਾਂ ਅਸੀਂ ਮੈਰਾਥਨ ਸੀ ਪਟਿਆਲੇ ਸੀ ਸਾਡੇ ਇੱਕੀ ਕਿਲੋਮੀਟਰ, ਤੇ ਪਹਿਲਾਂ ਉਹ ਥੋੜੀ ਪ੍ਰੈਕਟਿਸ ਕਰਦੇ ਰਹੇ ਤੇ ਕਹਿੰਦੇ ਮੈਂ ਇੱਕੀ ਕਿਲੋਮੀਟਰ ਲਾਵਾਂਗੇ। ਪਹਿਲਾਂ ਮੈਂ ਮਨਾ ਕੀਤਾ ਵੀ ਇੱਕੀ ਕਿਲੋਮੀਟਰ ਤੁਸੀਂ ਨਾ ਲਾਓ, ਪਹਿਲਾਂ ਥੋੜੀ ਲਾ ਲਓ।
ਹੂੰ।
ਪਰ ਨਹੀਂ, ਉਹ ਇਹਨਾਂ ਨੇ ਇੱਕੀ ਕਿਲੋਮੀਟਰ ਲਗਾਉਣੀ ਸੀ ਤਾਂ ਕਹਿੰਦੇ ਮੈਂ ਵੀ ਇੱਕੀ ਕਿਲੋਮੀਟਰ ਲਗਾਉਣੀ ਆ।
ਹੂੰ।
ਪਰ ਮੈਂ ਉਸ ਵਕਤ ਦਸ ਕਿਲੋਮੀਟਰ ਲਗਾਈ ਸੀ।
ਹੂੰ।
ਮੈਨੂੰ ਡਰ ਸੀ ਵੀ ਉਹਨਾਂ ਨੇ ਪ੍ਰੈਕਟਿਸ ਨਹੀਂ ਕੀਤੀ ਹੈਗੀ, ਇੱਕੀ ਕਿਲੋਮੀਟਰ ਉਹ ਲਾ ਵੀ ਲੈਣਗੇ। ਜਦੋਂ ਇਹ ਆ ਗਏ, ਮੈਂ ਕਿਹਾ ਵੀਰ ਕਿੱਥੇ ਗਾ? ਕਹਿੰਦੇ ਪਿੱਛੇ ਹੀ ਆ ਜੇ ਬਹੁਤ ਜ਼ਿਆਦਾ।
ਹੂੰ।
ਅਸੀਂ ਮਤਲਬ ਹੌਲੀ ਹੌਲੀ ਚਲੋ ਉਹਨਾਂ ਨੇ ਪੂਰੀ ਕੀਤੀ, ਬੜਾ ਵਧੀਆ ਲੱਗਿਆ ਉਸ ਵਕਤ ਸਾਨੂੰ, ਬਹੁਤ ਵਧੀਆ ਲੱਗਿਆ। ਉਸ ਤੋਂ ਮਗਰੋਂ ਫਿਰ ਅਸੀਂ ਇਹਨਾਂ ਨੂੰ ਨਾਲ ਲੈ ਕੇ ਚੱਲੇ, ਜਿੱਥੇ ਵੀ ਜਾਣਾ ਹੁਣ ਅਸੀਂ ਇਹਨਾਂ ਨੂੰ ਨਾਲ ਲੈ ਕੇ ਜਾਂਦੇ ਹਾਂ।
ਕਿਤੇ ਇਹ ਤਾਂ ਨਹੀਂ ਵੀ ਪੂਰੇ ਮੈਡਲ ਆਪਣੇ ਘਰ ਦੇ ਵਿੱਚ ਹੀ ਲੈ ਕੇ ਆਉਣੇ ਆ ਜੀ?
ਨਹੀਂ ਨਹੀਂ, ਸਾਨੂੰ ਇੱਕ ਮੈਡਲਾਂ ਤੱਕ ਨਹੀਂ, ਫਿਰ ਇਹਨਾਂ ਨੂੰ ਇਹੀ ਕਿਹਾ ਸੀ ਵੀ ਆਪਣੀ ਸਿਹਤ ਬਹੁਤ ਜ਼ਰੂਰੀ ਆ, ਕਿ ਇੱਕ ਨਿਰਾ ਮੈਡਲ ਇਕੱਠੇ ਕਰਨੇ ਦਾ ਮਤਲਬ ਨਹੀਂ ਹੈ, ਵੀ ਜਦੋਂ ਸਾਡੀ ਸਿਹਤ ਆ ਉਹ ਸਭ ਤੋਂ ਜ਼ਰੂਰੀ ਆ। ਜਿੱਥੇ ਸਿਹਤ ਆ ਉੱਥੇ ਸਿਹਤ ਨਹੀਂ ਹੈਗੀ ਤਾਂ ਪੈਸਾ ਵੀ ਕੋਈ ਕੰਮ ਨਹੀਂ, ਪੈਸਾ ਇਕੱਠਾ ਕਰੀ ਜਾਵਾਂਗੇ ਉਹ ਕੋਈ ਕੰਮ ਨਹੀਂ ਆਉਂਦਾ। ਔਰ ਸਿਹਤ ਠੀਕ ਆ ਤਾਂ ਉਹ ਪੈਸਾ ਵੀ ਯੂਜ਼ ਕਰਾਂਗੇ ਅਸੀਂ ਆਪਣੀ ਖੁਸ਼ੀ ਲਈ, ਸਭ ਕੁਝ, ਕਿਤੇ ਆਉਣਾ ਜਾਣਾ ਕਰਨਾ ਸਭ ਕੁਝ, ਉਹ ਪੈਸਾ ਵੀ ਮਾਇਨੇ ਰੱਖਦਾ।
ਤੇ ਅ, ਕਿਵੇਂ ਮੈਨੇਜ ਕਰਦੇ ਹੋ ਵੀ ਜਦੋਂ ਤੁਸੀਂ ਅ, ਕਿਸੇ ਅ, ਖੇਡਾਂ ਦੇ ਵਿੱਚ ਪਾਰਟੀਸਪੇਟ ਕਰਨਾ ਹੁੰਦਾ, ਇਕੱਠੇ ਹੀ ਜਾਂਦੇ ਹੋ ਜਾਂ ਫਿਰ ਕਿੱਦਾਂ, ਜਾਂ ਫਿਰ ਅਲੱਗ-ਅਲੱਗ ਵੀ ਹੋਇਆ ਕਦੇ?
ਹਾਂਜੀ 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 ਜਾਂਦੇ ਇਕੱਠੇ। ਨਹੀਂ, ਇੱਕ ਵਾਰੀ ਅਲੱਗ ਹੋਇਆ ਸੀ ਸਾਡੇ ਨੈਸ਼ਨਲ, ਤੇ ਉਹ ਹੈਗਾ ਦੋ ਹਜ਼ਾਰ ਤੇਈ ਦੇ ਵਿੱਚ। ਤੇ ਇਹ ਕਹਿ ਰਹੇ ਸੀ ਵੀ ਆਪਾਂ ਜਾਣਾ ਕੁਰੂਕਸ਼ੇਤਰ ਜਾਣਾ, ਪਰ ਮੈਨੂੰ ਮੈਂ ਚਾਹੁੰਦੀ ਸੀ ਵੀ ਨਹੀਂ, ਮੈਂ ਮਾਫੀ ਲਈ ਕੈਲਕਟਾ ਜਾਣਾ, ਪਰ ਇਹਨਾਂ ਨੇ ਮੈਨੂੰ ਰੋਕਿਆ ਨਹੀਂ। ਇਹ ਮੈਨੂੰ ਕਹਿੰਦੇ ਤੇਰੇ ਮਰਜ਼ੀ ਹੈ, ਤੁਸੀਂ ਉੱਧਰ ਚਲੇ ਜਾਓ, ਉੱਧਰ ਜਾਣਾ, ਮੈਂ ਤੇ ਇੱਧਰ ਜਾਵਾਂਗੇ। ਫਿਰ ਵੀਰ ਜੀ ਸੀ ਨਾਲ, ਤੇ ਇਹਨਾਂ ਦੇ ਨਾਲ ਵੀਰ ਜੀ ਗਏ, ਮੇਰੇ ਨਾਲ ਹੁਸ਼ਿਆਰਪੁਰ ਤੋਂ ਮੇਰੇ ਫਰੈਂਡ ਆ ਤੇ ਸਿਸਟਰ ਬਣੀ ਹੋਈ ਆ ਮਤਲਬ, ਉਹ ਨਾਲ ਗਏ ਤੇ ਅਸੀਂ ਦੋਨੋਂ ਉੱਥੇ ਗਏ, ਇਹ ਦੋਨੋਂ ਇੱਧਰ ਚਲੇ ਗਏ। ਮਤਲਬ ਕਦੇ ਵੀ ਮੈਨੇ ਇਹਨਾਂ ਨੂੰ ਰੋਕਿਆ ਨਹੀਂ ਜਾਂ ਅਲੱਗ-ਅਲੱਗ ਜਾਣ ਲਈ ਵੀ ਜੇ ਮੈਂ ਕਹਿਣਾ ਮੈਂ ਇੱਥੇ ਜਾ ਕੇ ਆਉਣਾ, ਜੇ ਕੋਈ ਇਹਨਾਂ ਨੂੰ ਕੰਮ ਵੀ ਹੋਣਾ ਤਾਂ ਇਹਨਾਂ ਨੇ ਕਹਿਣਾ ਚਲੋ ਠੀਕ ਆ, ਤੁਸੀਂ ਵੀਰ ਜੀ ਨੂੰ ਲੈ ਕੇ ਚਲੇ ਜਾਓ। ਤੇ ਇਹ ਇੱਦਾਂ ਕਦੇ ਨਹੀਂ ਇਹਨਾਂ ਨੇ ਮਨਾ ਕੀਤਾ ਹੈਗਾ ਵੀ ਮੈਂ ਨਹੀਂ ਜਾ ਰਿਹਾ ਜਾਂ ਤੁਸੀਂ ਵੀ ਨਹੀਂ ਜਾ ਰਹੇ ਹੈਗੇ। ਮਤਲਬ ਬੜੀ ਖੁਸ਼ੀ ਹੁੰਦੀ ਹੈ ਮੈਨੂੰ ਜਦੋਂ ਇਹ ਮੈਨੂੰ ਕਹਿੰਦੇ ਨੇ ਵੀ ਤੁਸੀਂ ਜਾਓ, ਅੱਗੇ ਜਾਓ, ਚਲੋ ਖੇਡੋ। ਹੁਣ ਮਲੇਸ਼ੀਆ ਗਏ ਸੀ, ਮੇਰੇ ਮਤਲਬ ਵੱਡੇ ਬੇਟੇ ਦੇ ਘਰ ਬੇਟਾ ਹੋਇਆ ਸੀ, ਜਾਣਾ ਸੀ ਅਜੇ, ਮੈਂ ਮਨਾ ਕਰ ਰਹੀ ਸੀ ਵੀ ਮੈਂ ਨਹੀਂ ਜਾਣਾ ਹੈਗਾ, ਬੇਟਾ ਬਹੁਤ ਛੋਟਾ। ਤੇ ਸਤਾਈ ਨਵੰਬਰ ਨੂੰ ਬੇਟਾ ਹੋਇਆ ਸੀ, ਉਨੱਤੀ ਨਵੰਬਰ ਨੂੰ ਮੈਂ ਜਾਣਾ ਸੀ। ਮੈਂ ਮਨਾ ਕਰਦੀ ਸੀ, ਲੇਕਿਨ ਇਹਨਾਂ ਨੇ, ਬੱਚਿਆਂ ਨੇ, ਸਾਰਿਆਂ ਨੇ ਕਹਿੰਦੇ ਨਹੀਂ ਮੰਮਾ, ਇਹ ਮੌਕੇ ਕਦੇ ਨਹੀਂ ਮਿਲਦੇ, ਤੁਸੀਂ ਜਾਓ। ਔਰ ਮੈਨੂੰ ਵੀ ਇੰਨਾ ਹੌਸਲਾ ਹੋਇਆ ਉੱਥੇ ਜਾ ਕੇ ਵੀ, ਜਦੋਂ ਮੈਂ ਰੇਸ ਲਾਉਣ ਲੱਗੀ ਮੈਨੂੰ ਇਹੀ ਸੀ ਵੀ ਮੈਂ ਮੈਡਲ ਲੈ ਕੇ ਜਾਣਾ ਹੁਣ, ਜੋ ਕੁਛ ਮਰਜ਼ੀ ਹੋਵੇ, ਇੰਟਰਨੈਸ਼ਨਲ ਮੈਡਲ ਮੈਂ ਲੈ ਕੇ ਹੀ ਜਾਣਾ, ਕਿਉਂਕਿ ਸਾਰਿਆਂ ਨੇ ਬੜੇ ਪਿਆਰ ਨਾਲ, ਬੜੇ ਮਤਲਬ ਮੈਨੂੰ ਭੇਜਿਆ ਉਹਨਾਂ ਨੇ ਮਾਣ ਨਾਲ, ਤਾਂ ਬਹੁਤ ਖੁਸ਼ੀ ਹੋਈ ਜਦੋਂ ਮੈਡਲ ਲੈ ਕੇ, ਜਦੋਂ ਵੀ ਬੜੀ ਖੁਸ਼ੀ ਹੋਈ ਮੈਨੂੰ ਵੀ ਇਹਨਾਂ ਦੇ ਨਾਲ ਨਾਲ।
ਤੇ ਕਹਿ ਲਈਏ ਵੀ ਤੁਹਾਡੇ ਨੇਬਰ, ਆਂਢੀ ਗੁਆਂਢੀ, ਪਿੰਡਾਂ ਦੇ ਵਿੱਚ ਰਹਿੰਦੇ ਹੋ, ਅ, ਕਿਵੇਂ ਦਾ ਫੀਲ ਕਰਦੇ ਨੇ ਤੁਹਾਨੂੰ ਦੇਖ ਕੇ ਕਿ ਉਹ ਵੀ ਤੁਹਾਡੇ ਅ, ਕਹਿ ਲਈਏ ਨਕਸ਼ੇ ਕਦਮ ਤੇ ਚੱਲਣ ਲੱਗ ਗਏ ਜੀ?
ਨਹੀਂ ਨਹੀਂ, ਉਹ ਮਤਲਬ ਮੈਂ ਤਾਂ ਬਹੁਤ ਕਹਿੰਦੀ ਹਾਂ, ਵੈਸੇ ਪਹਿਲਾਂ ਤਾਂ ਅਸੀਂ ਰਹੇ ਨਹੀਂ, ਸੁਧਾਰ ਰਹੇ ਹਾਂ, ਲੇਕਿਨ ਉਹ ਸੁਧਾਰ ਕਈ ਸਾਨੂੰ ਮਿਲਦੇ ਸੀ, ਉਹਨਾਂ ਨੂੰ ਅਸੀਂ ਕਹਿੰਦੇ ਸੀ ਤੁਸੀਂ ਚੱਲੋ, ਉਹ ਫਿਰ ਵੀ ਦੇਖੋ ਦੇਖ ਸਾਨੂੰ ਥੋੜ੍ਹੇ ਬਹੁਤੇ ਲੱਗ ਗਏ ਸੀ। ਪਰ ਹੁਣ ਅਸੀਂ ਇੱਥੇ ਪਿੰਡ ਵੀ ਆਉਂਦੇ ਹਾਂ, ਪਿੰਡ ਕੋਈ ਇੰਨਾ ਜ਼ਿਆਦਾ ਮਤਲਬ ਹੈ ਨਹੀਂ ਅਜੇ, ਨਾ ਹੀ ਅਸੀਂ ਜ਼ਿਆਦਾ ਕਿਸੇ ਵਿੱਚ ਵਿਚਰਦੇ ਹਾਂ, ਕਿਉਂਕਿ ਸਾਨੂੰ ਵੀ ਇੰਨਾ ਨਹੀਂ ਹੈਗਾ, ਕਿਉਂਕਿ ਪਿੰਡ ਨਾਲ ਕਦੇ ਬਾਹਰ ਅੰਦਰ ਜਾਣ ਕਰਕੇ, ਬਾਹਰ ਰਹਿਣ ਕਰਕੇ, ਤੇ ਉਹ ਨਹੀਂ ਸਾਡੇ ਆਂਢ ਗੁਆਂਢ ਵਾਸਤੇ ਦੋ ਚਾਰ ਹੋਣੇ ਨੇ ਜਿਨ੍ਹਾਂ ਨੂੰ ਮੈਂ ਜਾਣਦੀ ਹਾਂ। ਮੈਂ ਤਾਂ ਵੈਸੇ ਜਾਣਦੀ ਵੀ ਨਹੀਂ ਪਿੰਡ ਵਿੱਚ, ਸਹੀ ਪੁੱਛੋ, ਦੋ ਚਾਰ ਹੋਣੇ ਜਿਨ੍ਹਾਂ ਨੂੰ ਜਾਣਦੀ, ਉਹਨਾਂ ਨੂੰ ਅਸੀਂ ਗੱਲਬਾਤ ਕਰਦੀ, ਉਹਨਾਂ ਨੂੰ ਕਈ ਵਾਰ ਕਹੀ ਤਾਂ ਤੁਸੀਂ ਐਕਸਰਸਾਈਜ਼ ਕਰ ਲਓ, ਥੋੜ੍ਹੀ ਜਿਹੀ ਐਕਸਰਸਾਈਜ਼ ਕਰ ਲਓ। ਪਰ ਹੁਣ ਤੁਹਾਨੂੰ ਪਤਾ ਹੀ ਹੈ ਪਿੰਡਾਂ ਵਾਲੇ ਕਹਿੰਦੇ ਨੇ ਨਹੀਂ ਨਹੀਂ। ਤੇ ਮੈਂ ਤਾਂ ਇੱਕ ਦਿਨ ਕਿਹਾ ਸੀ, ਮੈਂ ਕਿ ਕੁਛ ਨਹੀਂ, ਮੇਰੇ ਘਰ ਹੀ ਆ ਜਾਇਆ ਕਰੋ, ਆਪਾਂ ਥੋੜ੍ਹੀ ਜਿਹੀ ਐਕਸਰਸਾਈਜ਼ ਇੱਥੇ ਕਰ ਲਿਆ ਕਰਾਂਗੇ, ਤੁਸੀਂ ਦੌੜੋ ਨਾ, ਤੁਸੀਂ ਐਕਸਰਸਾਈਜ਼ ਕਰ ਲਓ। ਚਲੋ ਹੌਲੀ ਹੌਲੀ ਦੇਖਦੇ ਹਾਂ, ਸੋਚਦੇ ਹਾਂ ਵੀ ਉਹਨਾਂ ਨੂੰ ਜੋੜਨ ਲਈ ਸਾਰਿਆਂ ਨੂੰ।
ਤੇ ਹੁਣ ਤੱਕ ਅ, ਕਿੱਥੇ ਤੱਕ ਖੇਡ ਚੁੱਕੇ ਹੋ ਤੁਸੀਂ?
ਮੈਂ ਇੰਟਰਨੈਸ਼ਨਲ ਤੱਕ ਖੇਡ ਚੁੱਕੀ ਹਾਂ। ਇੰਟਰਨੈਸ਼ਨਲ ਚੋਂ ਵੀ ਮੇਰੀ ਪਲੇਸ ਹੈਗੀ ਹੈ, ਕਹਿੰਦਾ ਪੰਜ ਕਿਲੋਮੀਟਰ ਵਾਕ ਦੇ ਵਿੱਚੋਂ ਮੇਰਾ ਬ੍ਰੌਂਜ਼ ਮੈਡਲ ਹੈਗਾ, ਤੇ ਪੰਦਰਾਂ ਸੌ ਵਿੱਚੋਂ ਮੇਰੀ ਫੋਰਥ ਪੋਜੀਸ਼ਨ ਪਈ ਸੀ। ਇਸ ਤਰ੍ਹਾਂ ਪੰਜ ਕਿਲੋਮੀਟਰ ਵਿੱਚ ਵੀ ਮੇਰੀ ਫੋਰਥ ਪੋਜੀਸ਼ਨ ਪਈ ਸੀ। ਤੇ ਮੈਰਾਥਨ ਨੇ ਜਿਹੜੀਆਂ ਉਹ ਇੰਟਰਨੈਸ਼ਨਲ ਤੱਕ ਅਸੀਂ ਖੇਡ ਚੁੱਕੇ ਹਾਂ, ਜਿਸ ਤਰ੍ਹਾਂ ਟੀ ਸੀ ਐਸ ਦੀਆਂ ਸਾਰੀਆਂ ਮੈਰਾਥਨਸ ਹੁੰਦੀਆਂ ਨੇ, ਸੋ ਇੰਟਰਨੈਸ਼ਨਲ ਹੀ ਹੁੰਦੀਆਂ ਨੇ। ਇਸ ਤਰ੍ਹਾਂ ਹੁਣ ਅਸੀਂ ਕੈਨੇਡਾ ਗਏ ਸੀ, ਉੱਥੇ ਵੀ ਆਪਣੇ ਟੋਰਾਂਟੋ ਵਿੱਚ ਟੀ ਸੀ ਐਸ ਦੀ ਉਹ ਵੀ ਕੀਤੀ ਆ, ਟੋਰਾਂਟੋ ਵੈਸਟ ਵੀ ਮੈਰਾਥਨ ਅਸੀਂ ਉੱਥੇ ਕੀਤੀ, ਫਿਰ ਗੁਐਲਫ ਦੇ ਵਿੱਚ ਵੀ ਦੋ ਤਿੰਨ ਮੈਰਾਥਨ ਸੀ, ਉੱਥੇ ਵੀ ਅਸੀਂ ਕੀਤੀਆਂ ਨੇ।
ਮਤਲਬ ਉੱਥੇ ਜਾ ਕੇ ਵੀ ਅਸੀਂ ਪ੍ਰੈਕਟਿਸ ਵਗੈਰਾ ਕਰਦੇ ਰਹਿੰਦੇ ਹਾਂ। ਖੁਦ ਸਾਡੇ ਬੇਟੀ ਆ, ਜਵਾਈ ਆ, ਉਹ ਉਹਨਾਂ ਨੇ ਸਾਨੂੰ ਖੁਦ ਖੁਦ ਕਹਿੰਦੇ ਨੇ, ਤੁਸੀਂ ਦੌੜੋ, ਤੁਹਾਨੂੰ ਟਰੈਕ ਤੇ ਲੈ ਕੇ ਜਾਂਦੇ ਹਾਂ, ਤੁਹਾਨੂੰ ਟਰੈਕ ਉੱਤੇ ਕਰਦੇ ਹਾਂ। ਅਸੀਂ ਕਹਿੰਦੇ ਨਹੀਂ, ਜਿੱਥੇ ਵੀ ਸਾਨੂੰ ਜਗ੍ਹਾ ਮਿਲਦੀ ਅਸੀਂ ਦੌੜ ਲੈਂਦੇ ਹਾਂ ਉੱਥੇ ਹੀ।
ਤੇ ਮਹਿੰਦਰ ਜੀ, ਅਹ ਖੁਰਾਕ ਕੀ ਅਹ ਕੋਈ ਵਿਸ਼ੇਸ਼ ਸਪਲੀਮੈਂਟ ਹੈ ਜਾਂ ਫਿਰ ਕੋਈ ਕਿੱਦਾਂ ਦੀ ਖੁਰਾਕ ਰੱਖੀ ਹੋਈ ਹੈ?
ਦੇਖੋ, ਨਾਰਮਲ ਤਾਂ ਇਹ ਹੈ, ਇੱਕ ਤਾਂ ਸਭ ਤੋਂ ਪਹਿਲਾਂ ਤਾਂ ਹੈ ਕਿ ਸ਼ਰਾਬ ਦਾ ਬਿਲਕੁਲ ਤਿਆਗ ਹੈ, ਨਸ਼ਾ ਬਿਲਕੁਲ ਨਹੀਂ ਕਰਦੇ। ਤੇ ਬਾਕੀ ਜਿਹੜੀ ਡਾਈਟ ਹੈ, ਨਾਰਮਲ ਥੋੜ੍ਹਾ ਰੋਟੀ ਘੱਟ ਖਾਈਦੀ ਆ, ਜ਼ਿਆਦਾ ਫਰੂਟ ਹੈ, ਜਿਸ ਤਰ੍ਹਾਂ ਕੇਲਾ ਬਹੁਤ ਜ਼ਰੂਰੀ ਹੈ ਐਥਲੀਟ ਵਾਸਤੇ। ਜਿਹੜਾ ਕੇਲਾ ਹੈ ਨਾ, ਕੇਲਾ ਡੇਲੀ ਰੂਟੀਨ ਦੇ ਵਿੱਚ ਹੈ। ਉਸ ਤੋਂ ਇਲਾਵਾ ਥੋੜ੍ਹੇ ਬਹੁਤੇ ਬਦਾਮ, ਅਖਰੋਟ ਵਗੈਰਾ ਇਹ ਰਾਤ ਨੂੰ ਭਿਓ ਕੇ ਸਵੇਰੇ ਇਹ ਵੀ ਖਾਈਦੇ ਆ। ਅੰਜੀਰ ਹੈ, ਉਹਦਾ ਇੱਕ ਦੋ ਪੀਸ ਉਹ ਖਾਣੇ ਆ, ਕਿਉਂਕਿ ਉਹਦੇ ਨਾਲ ਥੋੜ੍ਹੀ ਪੇਟ ਦੀ ਸਫਾਈ ਹੁੰਦੀ ਹੈ। ਇਹ ਬਹੁਤ। ਉਸ ਤੋਂ ਇਲਾਵਾ ਦੁੱਧ ਹੈ ਜਾਂ ਕਦੇ ਕਦਾਈ ਨੌਨ ਵੈਜ ਵੀ ਲੈ ਲਈਦਾ, ਇਹ ਚੀਜ਼ਾਂ ਦਾ ਇਸਤੇਮਾਲ ਕਰਦੇ ਹਾਂ। ਤੇ ਬਾਕੀ ਨੋਰਮਲ ਕਿਆ ਰੋਟੀ ਘੱਟ ਖਾਈ ਕਰੀਦੀ ਆ, ਔਰ ਸ਼ਾਮ ਦੇ ਟਾਈਮ ਰੋਟੀ ਹੈ ਵੀ ਥੋੜ੍ਹਾ ਜਲਦੀ ਖਾ ਲਓ, ਸੌਣ ਤੋਂ ਪਹਿਲਾਂ ਛੇ ਸੱਤ ਵਜੇ ਤੱਕ ਰੋਟੀ ਖਾ ਲਓ, ਵਧੀਆ ਰਹਿੰਦਾ। ਸਵੇਰ ਨੂੰ ਤੁਹਾਡਾ ਸਭ ਕੁਝ ਪੇਟ ਵਗੈਰਾ ਸਾਰੀ ਸਫਾਈ ਠੀਕ ਹੋ ਜਾਂਦੀ ਆ ਅਤੇ ਤੁਸੀਂ ਵਧੀਆ ਰਨਿੰਗ ਵਾਸਤੇ ਵਾਸਤੇ ਵਧੀਆ ਤਰੀਕੇ ਨਾਲ ਦੌੜ ਸਕਦੇ ਹੋ।
ਤੇ ਹੁਣ ਏਮ ਕੀ ਹੈ ਜ਼ਿੰਦਗੀ ਦਾ, ਏਮ ਕੀ ਰੱਖਿਆ ਹੋਇਆ?
ਏਮ ਤਾਂ ਇਹ ਜੀ, ਸਭ ਤੋਂ ਇੱਕ ਹੈਗੀ ਮੈਰਾਥਨ ਹੈ, ਬੋਸਟਨ ਮੈਰਾਥਨ ਅਮਰੀਕਾ ਦੀ, ਉਹ ਨੰਬਰ ਵਨ ਮੈਰਾਥਨ ਹੈ। ਮੈਰਾਥਨ ਦੇ ਵਿੱਚ ਬਿਆਲੀ ਕਿਲੋਮੀਟਰ ਤੇ ਇੱਕ ਸੌ ਪਚਾਨਵੇਂ ਮੀਟਰ ਦੀ ਲੈਂਥ ਹੁੰਦੀ ਹੈ ਟੋਟਲ। ਉਹ ਪੂਰੀ ਕਰਨ ਵਾਸਤੇ ਤੁਹਾਨੂੰ ਇੱਕ ਟਾਈਮ ਲਿਮਟ ਦਿੱਤੀ ਹੋਈ ਆ, ਜਿਵੇਂ ਕਿ ਸਾ ਮੈਂ ਸੱਤਰ ਸਾਲ ਦਾ ਹੋ ਕੇ ਉਹ ਦੌੜਨਾ ਚਾਹੁੰਦਾ, ਉਹਦਾ ਟਾਈਮ ਹੈ ਵੀ ਚਾਰ ਘੰਟੇ ਵੀਹ ਮਿੰਟ ਦੇ ਅੰਦਰ ਅਗਰ ਤੁਸੀਂ ਕੁਆਲੀਫਾਈ ਕਰਦੇ ਹੋ, ਫਿਰ ਤੁਸੀਂ ਉਹਨੂੰ ਜੁਆਇਨ ਕਰ ਸਕਦੇ ਹੋ। ਹੁਣ ਮੇਰਾ ਇਹ ਹੈ ਵੀ ਜਨਵਰੀ ਛੱਬੀ ਦੇ ਵਿੱਚ ਬੰਬੇ ਬਿਆਲੀ ਕਿਲੋਮੀਟਰ ਮੈਰਾਥਨ ਕਰਨੀ ਹੈ ਔਰ ਉਹਦੇ ਵਿੱਚ ਉਹ ਟਾਈਮ ਮੈਂ ਕਵਰ ਕਰਨਾ ਹੈ ਤਾਂ ਕਿ ਮੈਂ ਬੋਸਟਨ ਮੈਰਾਥਨ ਵਾਸਤੇ ਕੁਆਲੀਫਾਈ ਹੋ ਜਾ। ਇਹੀ ਏਮ ਹੈ ਹੁਣ ਸਾਡਾ।
ਤੇ ਹੁਣ ਨੌਜਵਾਨ ਕਈ ਜਿਹੜੇ ਕਹਿ ਲਈਏ ਨਸ਼ੇ ਦਲਦਲ ਦੇ ਵਿੱਚ ਚਲੇ ਗਏ ਨੇ, ਅਹ ਨਿਕਲਣਾ ਬਾਹਰ ਹੈ, ਪਰ ਕਿਤੇ ਨਾ ਕਿਤੇ ਤੁਹਾਡੇ ਵਰਗੇ ਨੂੰ ਦੇਖ ਕੇ ਅਹ ਉਹਨਾਂ ਨੂੰ ਵੀ ਇੱਕ ਨਵੀਂ ਸੇਧ ਮਿਲੂਗੀ। ਕੀ ਕਹਿਣਾ ਚਾਹੋਗੇ ਉਹਨਾਂ ਦੇ ਲਈ?
ਨਹੀਂ, ਹਾਂ, ਜ਼ਰੂਰੀ ਹੈ ਬੱਚਿਆਂ ਵਾਸਤੇ, ਨੌਜਵਾਨਾਂ ਵਾਸਤੇ ਬਹੁਤ ਜ਼ਰੂਰੀ ਹੈ ਕਿ ਉਹ ਆਪਣੇ ਸਿਹਤ ਦਾ ਖਿਆਲ ਰੱਖਣ। ਜੇ ਸਿਹਤ ਹੋਊ ਤਾਂ ਉਹਨਾਂ ਦਾ ਜੀਵਨ ਵੀ ਜੋ ਆਉਣ ਵਾਲਾ ਹੈ ਆਨੰਦਮਈ ਹੋਊਗਾ, ਉਹਨਾਂ ਦਾ ਨਹੀਂ, ਨਾਲ ਨਾਲ ਪਰਿਵਾਰ ਦਾ ਵੀ ਹੁੰਦਾ। ਦੇਖੋ ਜੀ, ਅਗਰ ਇੱਕ ਬੰਦਾ ਬਿਮਾਰ ਹੋ ਜਾਂਦਾ ਪਰਿਵਾਰ 'ਚ ਤਾਂ ਸਮਝੋ ਸਾਰੇ ਪਰਿਵਾਰ ਨੂੰ ਹੀ ਉਹਦਾ ਪ੍ਰੋਬਲਮ ਆਉਂਦੀ ਹੈ ਕਿ ਸਾਰੇ ਪਰਿਵਾਰ ਡਿਸਟਰਬ ਹੋ ਜਾਂਦਾ। ਅਗਰ ਤੁਸੀਂ ਤੰਦਰੁਸਤ ਹੋ ਤਾਂ ਹਰ ਇੱਕ ਠੀਕ ਆ, ਆਪਣਾ ਨੋਰਮਲ ਕੰਮ ਕਰਦਾ ਹੈ ਤੇ ਤੁਸੀਂ ਵਧੀਆ, ਅਗਰ ਪੜ੍ਹਾਈ 'ਚ ਵੀ ਵਧੀਆ ਰਹੋਗੇ ਤੁਸੀਂ, ਹਰ ਪਾਸੇ ਆਪਣੇ ਕੰਮਕਾਰ ਵਿੱਚ ਵੀ ਐਕਟਿਵ ਰਹੋਗੇ। ਇਸ ਲਈ ਤੁਹਾਨੂੰ ਐਕਸਰਸਾਈਜ਼ ਕਰ ਕਰਨਾ, ਰਨਿੰਗ ਵਗੈਰਾ ਕਰਨਾ, ਜਾਂ ਜੋ ਵੀ ਤੁਸੀਂ ਜਿਮ ਕਰਦੇ ਹੋ ਜਾਂ ਕੋਈ ਗੇਮ ਕਰਦੇ ਹੋ, ਹਾਕੀ ਹੈ, ਫੁੱਟਬਾਲ ਹੈ, ਬਹੁਤ ਤਰ੍ਹਾਂ ਦੀਆਂ ਗੇਮਾਂ ਨੇ। ਅੱਜ ਕੱਲ੍ਹ ਤਾਂ ਹੋਰ ਵੀ ਕਾਫੀ ਚੀਜ਼ਾਂ ਆ ਗਈਆਂ ਨੇ, ਇੰਡੀਵਿਜੂਅਲ ਗੇਮਸ ਵੀ ਹੈਗੀਆਂ, ਅਤੇ ਉਹ ਬੰਦਾ ਕਰ ਸਕਦਾ ਹੈ, ਕਰਕੇ ਵਧੀਆ ਜੀਵਨ ਗੁਜ਼ਾਰਾ ਕਰ ਸਕਦਾ।
ਬਹੁਤ ਬਹੁਤ ਸ਼ੁਕਰੀਆ।
Thank you ਜੀ।
ਮੈਮ, ਬਹੁਤ ਬਹੁਤ ਸ਼ੁਕਰੀਆ ਤੁਸੀਂ ਕੀਮਤੀ ਸਮਾਂ ਦਿੱਤਾ।
Thank you, thank you ਜੀ।
ਤੇ ਇਹ ਸਨ ਉਹ ਕਪਲ ਜਿਨ੍ਹਾਂ ਨੇ ਅ, ਕਦੇ ਵੀ ਆਪਣੀ ਉਮਰ ਨੂੰ ਅ, ਆਪਣੀ ਅ, ਪ੍ਰਾਪਤੀ ਦੇ ਵਿੱਚ ਰੋੜਾ ਨਹੀਂ ਬਣਨ ਦਿੱਤਾ ਤੇ ਵੱਡੀਆਂ ਪੁਲਾਂਘਾਂ ਪੱਟੀਆਂ ਨੇ ਤੇ ਵੱਡੇ ਅ, ਹੌਸਲੇ ਦੇ ਨਾਲ ਉਹ ਪ੍ਰਾਪਤ ਵੀ ਕੀਤਾ। ਤੇ ਕਿਤੇ ਨਾ ਕਿਤੇ ਲੋੜ ਹੈ ਅੱਜ ਦੀ ਪੀੜ੍ਹੀ ਨੂੰ, ਅੱਜ ਦੇ ਨੌਜਵਾਨਾਂ ਨੂੰ ਇਹਨਾਂ ਤੋਂ ਸੇਧ ਲੈਣ ਦੀ ਤੇ ਆਪਣਾ ਜੀਵਨ ਸੁਖਾਲਾ ਬਣਾਉਣ ਦੀ। ਤੇ ਜੇਕਰ ਗੇਮਾਂ ਦੇ ਵੱਲ ਅ, ਉਹਨਾਂ ਦਾ ਰੁਝਾਨ ਹੋਵੇਗਾ ਨੌਜਵਾਨਾਂ ਦਾ, ਤਾਂ ਕਿਤੇ ਨਾ ਕਿਤੇ ਆਉਣ ਵਾਲਾ ਸਮਾਂ ਵੀ ਤੇ ਆਉਣ ਵਾਲਾ ਭਵਿੱਖ ਵੀ ਉਹਨਾਂ ਦੇ ਪਾਲੇ ਦੇ ਵਿੱਚ ਹੀ ਹੋਵੇਗਾ। ਉਹਨਾਂ ਦੀ ਸਿਹਤ ਜੇਕਰ ਠੀਕ ਹੋਵੇਗੀ ਤਾਂ ਸਾਰਾ ਕੁਝ ਆਉਣ ਵਾਲਾ ਸਮਾਂ ਵੀ ਜਿਹੜਾ ਉਹਨਾਂ ਦੇ ਅਨੁਕੂਲ ਹੀ ਹੋਵੇਗਾ। ਕੈਮਰਾ ਪਰਸਨ ਚਮਕੌਰ ਸਿੰਘ ਦੇ ਨਾਲ ਮੈਂ ਪ੍ਰਕਾਸ਼ ਸ਼ਰਮਾ।